ਹਾਂਜੀ ਮਿੱਤਰੋ, ਕੀ ਹਾਲ ਚਾਲ? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਅੱਜ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਘੈਂਟ ਜਿਹੀ ਵੀਡੀਓ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ। ਐਦਾਂ ਹੀ ਸਪੋਰਟ ਕਰਦੇ ਰਹੋ, ਮੈਂ ਤੁਹਾਡੇ ਵਾਸਤੇ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਉਂਦਾ ਰਹੂੰਗਾ। ਹੁਣ ਸਭ ਤੋਂ ਪਹਿਲਾਂ ਤੁਸੀਂ ਆ ਫਨੀ ਫਨੀ ਵੀਡੀਓ ਵੇਖੋ, ਫਿਰ ਇਹਨਾਂ ਦੇ ਫਨੀ ਫਨੀ comment ਪੜ੍ਹਦੇ ਆ ਤੇ comment ਵੀ ਬਹੁਤ ਫਨੀ ਹੋਣ ਵਾਲੇ ਆ, ਇਸ ਲਈ ਵੀਡੀਓ ਲਾਸਟ ਤੱਕ ਜ਼ਰੂਰ ਵੇਖਿਓ।
आइए देखते हैं।
ਜੀ ਮੂਹਰੇ ਖੜ ਜਾਂਦੇ ਬੁੱਤ ਬਣ ਕੇ।
ਸੱਚੀ ਦੱਸ, ਸ਼ੇਪ ਕਿੱਥੋਂ ਕਰਵਾਈ? ਮੂੰਹ ਰਗੜਿਆ। ਤੂੰ ਫਿਲਟਰ ਲਾ ਕੇ ਸੂਰ ਹੀ ਲੱਗਦਾ ਯਾਰ।
ਛੱਡ ਦੇ ਸ਼ੁਦਾਈਆਂ, ਛੇਤੀ ਦੱਸ ਦੇ।
ਜੇ ਬੇਬੇ ਨੇ ਦੇਖ ਲਿਆ, ਦੂਰੋਂ ਹੀ ਗੇਟ ਬੰਦ ਕਰ ਲੈਣਾ, ਕੁੱਤਾ ਖੁੱਲ੍ਹਾ ਛੱਡ ਦੇਣਾ। ਭੱਠੇ ਤੋਂ ਕਿਉਂ ਹਟ ਗਿਆ ਯਾਰ?
ਕਹਿਣ ਵਾਸਤੇ।
ਅੱਜ ਭੁੱਲ ਜਾ ਕਿਤਾਬ ਕੋਈ ਆਪਣੀ।
ਹਰਾਮਜ਼ਾਦਾ ਨਖਰੇ ਵੇ ਕਿਵੇਂ ਕਰਦਾ। ਇੱਕ ਵਾਰ ਤਾਂ ਗਿੱਪੀ ਗਰੇਵਾਲ ਦਾ ਭੁਲੇਖਾ ਪੈ ਗਿਆ ਸੀ ਭਰਾਵਾ। ਗਿੱਪੀ ਵੀਰ ਕੀ ਕਹਿਣਗੇ, ਕਾਪੀ ਆ? ਬਾਈ ਆ ਕੀ ਕੰਜਰੀ ਡਾਂਸ ਕਰੀ ਜਾਨਾ ਵਾ? ਸ਼ਕਤੀਮਾਨ ਦਾ ਮੁੰਡਾ। ਮੈਂ ਸੈਂਟਰ ਵਾਲਾ ਬੋਲਦਾ, ਇਹ ਭੱਜ ਆਇਆ ਵਾ, ਫੜੋ ਇਹਨੂੰ।
ਜਿਨ੍ਹਾਂ ਦੇ ਨਾਲ ਲੱਕ ਉੱਤੇ ਪੈਂਟ ਖੜਦੀ ਨੀ ਬਿੱਲੋ, ਉਹਨਾਂ ਤੇਰੇ ਯਾਰ ਅੱਗੇ ਦੱਸ ਕੀ ਖਲੋਣਾ।
ਆਪਣੀ ਗੱਲ ਕਰਦਾ ਪਿਆ ਪਤੰਦਰ, ਖੜਦੀ ਤਾਂ ਤੇਰੇ ਵੀ ਨਹੀਂ ਭਰਾਵਾ।
ਯਾਰ ਨੂੰ ਡਰਾਉਂਦੇ ਬੰਦੇ ਉਹ ਕੁੜੀਓ ਨੀ।
ਜਿਹੜੇ ਹਾਲੇ ਤੱਕ ਆਖੀ ਜਾਂਦੇ ਮੰਮੀ ਨਾਲ ਸੌਂ।
ਬਾਈ ਤੇਰਾ ਨੈਟ ਪੈਕ ਕਿੱਦਣ ਖਤਮ ਹੋ ਰਿਹਾ? ਦੁਰ ਫਿੱਟੇ ਮੂੰਹ ਵੀਰ ਜੀ ਤੁਹਾਡਾ।
ਯਾਰ ਨੂੰ ਡਰਾਉਂਦੇ ਬੰਦੇ ਉਹ ਕੁੜੀਓ ਨੀ।
ਜਿਹੜੇ ਹਾਲੇ ਤੱਕ ਆਖੀ ਜਾਂਦੇ ਮੰਮੀ ਨਾਲ।
ਭਾਜੀ ਥੋੜਾ ਘੱਟ ਜ਼ੋਰ ਲਾਇਆ ਕਰੋ। ਪਤੰਦਰਾ ਲਾ ਹੀ ਲੈਣੀ ਸੀ ਕੀ।
ਉਹ ਫੇਕ ਆਈਡੀ ਤੋਂ ਕਰਦੇ ਮੈਸੇਜ ਨਿਰੇ ਹੀ ਗੰਦ ਕੁੜੇ।
ਵਿਚਾਲੇ ਸੇਡਾ ਕੀ ਕਰਦਾ ਵਾ ਯਾਰ? ਜਨਾਨੀਆਂ ਦੇ ਟੁਕੜਿਆਂ ਤੇ ਪਲਣ ਵਾਲੇ ਮਰਦ ਦੇਖ ਲੋ।
ਸਭ ਦਾ ਕਰੂੰ ਨਿਤਾਰਾ, ਸਭ ਦਾ ਕਰੂੰ ਨਿਤਾਰਾ, ਜੋ ਸਾਡੇ ਨਾਲ
ਜਨਾਨੀਆਂ ਦੇ ਦਲਾਲ ਵਿਹੜੇ ਵਾਲੇ ਹੀ ਆ ਭੁੱਖੇ ਨੰਗੇ। ਰਸਗੁੱਲੇ 'ਚ ਗੁਲਾਬ ਜਾਮਨਾਂ ਰਲਾਤੀਆਂ।
ਦੀ ਟਿਕ ਟਿਕ ਟਾਲਾ, ਕਿਸੇ ਨੂੰ ਨਖਰੋਂ ਨੀ ਭਿਣਕ ਨੀ ਕੋਈ।
ਦੇਖ ਕਿਵੇਂ ਹਰਾਮਜ਼ਾਦਾ ਚਲਾਕੀਆਂ ਕਰਦਾ। ਭੈਣ ਕੱਢਤੀ ਸਾਰੇ ਜਾਦੂ ਦੀ।
ਤੇਰਾ ਕਰਾਉਂਦੇ ਹੋ, ਦੱਸੋ ਕੀ ਚਾਹੁੰਦੇ ਹੋ, ਦੱਸੋ ਕੀ ਚਾਹੁੰਦੇ ਸੀ, ਜਿੱਥੇ ਵੀ ਜਾਂਦੇ ਹੋ ਸਿਰਾ।
ਮਚਣ ਵਾਲੇ ਕਹਿਣਗੇ ਕੁੜਤੇ ਵਿੱਚ ਪਾਇਆ। ਅੰਨ੍ਹੇ ਆ ਅਸੀਂ ਹਨਾ। ਤੂੰ ਸਾਨੂੰ ਪਹਿਲਾਂ ਬੋਲ ਦਿੰਦਾ, ਅਸੀਂ ਅੱਖ ਬੰਦ ਕਰ ਲੈਂਦੇ, ਤੂੰ ਮਰਜ਼ੀ ਕਰਦਾ। ਮੈਨੂੰ ਲੱਗਦਾ ਮੇਰੀ ਨਿਗਾਹ ਘੱਟ ਆ ਗਈ ਆ। ਛੜਾ ਜੋਨੀ ਨੇ ਇੱਧਰ ਆ ਜਾਓ, ਆਪਾਂ ਨਹੀਂ ਦੇਖਣੀਆਂ ਇਦਾਂ ਦੀਆਂ ਰੀਲਾਂ। ਰੱਬਾ ਸਾਨੂੰ ਆਪਣੇ ਕੋਲ ਬੁਲਾ ਲਾ, ਅੱਜ ਚਾਹ ਵੀ ਨਹੀਂ ਪੀਤੀ।
ਤੂੰ ਬਣਾਇਆ ਹੋਣਾ ਏ। ਹਾਣ ਦਿਆ ਹੋ।
ਮੋਨੋ ਦਵਾਈ ਦਿੱਤੀ ਜਾਵੇ ਮੈਨੂੰ। ਰੱਬਾ ਆਹ ਦਿਨ ਦੇਖਣ ਲਈ ਕਰੋਨਾ ਦੇ ਟੀਕੇ ਲਵਾਏ ਸੀ। ਵੀਰ ਪੱਖੇ ਵਿੱਚ ਮੇਰਾ ਹੱਥ ਦੇ ਦੇ। ਸਾਡੀ ਤਾਂ ਕਿਸਮਤ ਹੀ ਮਾੜੀ ਆ।
ਨੀ ਮੋਢੇ ਤੇ ਬੰਦੂਕ ਟੰਗਦਾ, ਬੰਦੂਕ ਟੰਗਦਾ, ਟੰਗੇ ਸੂਲੀ ਉੱਤੇ।
ਮਿੰਨਾ ਮਿੰਨਾ ਹੱਸਦਾ ਪਤੰਦਰ, ਹਰਾਮਜ਼ਾਦਾ ਵਿੱਚੋਂ ਵਿੱਚ ਦੰਦ ਕੱਢਦਾ ਵਾ।
ਟੰਗੇ ਸੂਲੀ ਉੱਤੇ ਅੱਲੜਾਂ ਦੀ ਜਾਨ।
ਨੀ ਮੋਢੇ ਤੇ ਬੰਦੂਕ ਟੰਗਦਾ, ਬੰਦੂਕ।
ਮੈਨੂੰ ਲੱਗਦਾ ਇਹਨੂੰ ਬੰਦੂਕ ਹੀ ਖਿੱਚੀ ਫਿਰਦੀ ਆ। ਪਿਸਤੌਲ ਤਾਂ ਨਕਲੀ ਆ, ਪਰ ਚਪੇੜਾਂ ਅਸਲੀਆਂ ਪੈਣ ਜਾਣੀਆਂ।
ਟੰਗੇ ਸੂਲੀ ਉੱਤੇ ਅੱਲੜਾਂ ਦੀ ਜਾਨ।
ਨੀ ਮੋਢੇ ਤੇ ਬੰਦੂਕ ਟੰਗਦਾ, ਬੰਦੂਕ।
ਸਾਲਾ ਰੋਡਵੇਜ ਬੱਸ ਵਾਂਗੂ ਟੇਢਾ ਟੇਢਾ ਜਾਂਦਾ। ਤੇਰਾ ਰਿਚਾਰਜ ਕਦੋਂ ਖਤਮ ਹੋਣਾ ਏ ਭਰਾਵਾ? ਪਿਸਤੌਲ ਦੇ ਭਾਰ ਨਾਲ ਕੁੱਬਾ ਹੋਇਆ ਫਿਰਦਾ ਪਤੰਦਰ।
ਨਹਾ ਕੇ ਵੇਖ ਲੈ, ਧੋ ਕੇ ਵੇਖ ਲੈ, ਹੋ ਜੂ ਦੁੱਧ ਸਾਈ ਚਿੱਟੀ ਕੇ।
ਮਗਰਾ ਆ ਫੜਾਈ ਮੈਨੂੰ ਡਾਂਗ ਭਲਾ। ਕੀ ਮਤਲਬ ਓਏ ਤੇਰਾ ਖੱਟਿਆ ਜਿਹਾ?
ਸਾਬਣ ਛੜਿਆਂ ਦਾ, ਲੈ ਲੈ ਪਿਆਰ ਵਾਲੀ ਚਿੱਠੀ ਕੇ ਸਾਬਣ ਛੜਿਆਂ ਦਾ।
ਧੋ ਕੇ ਦੇਖ ਲੈ ਭਰਾਵਾ ਇੱਕ ਵਾਰ। ਠੰਡ ਆ ਗਈ, ਹੁਣ ਨਹਾਉਣਾ ਬੰਦ ਕਰਤਾ, ਪਹਿਲਾਂ ਦੱਸਣਾ ਸੀ। ਉਹ ਭਰਾਵਾ ਕਹਿਣਾ ਕੀ ਚਾਹੁੰਦਾ ਤੂੰ?
ਸਾਬਣ ਛੜਿਆਂ ਦਾ, ਲੈ ਲੈ ਪਿਆਰ ਵਾਲੀ ਚਿੱਠੀ ਕੇ ਸਾਬਣ ਛੜਿਆਂ।
ਜੇ ਗਾਣਾ ਨਹੀਂ ਆਉਂਦਾ, ਸ਼ਰਮ ਤਾਂ ਆਉਂਦੀ ਹੋਣੀ ਆ। ਪਿੱਛੇ ਵਾਲੇ ਵੀ ਗਾਲਾਂ ਕੱਢਦੇ ਹੋਣੇ ਤੈਨੂੰ।
ਕੀ ਪਤਾ ਬੰਦਾ ਕੱਪੜੇ ਏਡੇ ਏਡੇ ਪਾਈ ਫਿਰਦਾ, ਪਤਾ ਨਹੀਂ ਵਿੱਚ ਕੀ ਲੁਕਾਉਣਾ ਹੁੰਦਾ। ਬਾਕੀ
ਕੰਜਰ ਜਾਂ ਏਲੀਅਨ ਜਿਹਾ ਲੱਗਦਾ। ਡੈਥ ਹੋ ਗਈ ਸੀ ਆਪਣੀ।
ਕੀ ਠੰਡਾ ਰਹੀਦਾ ਪੁੱਤ, ਠੰਡਾ। ਠੰਡੇ 'ਚ ਹੀ ਭਲਾ ਤੇਰਾ,
ਕਾਤੇ ਸਾਡੇ ਕੋਲੋਂ ਗੋਡੇ ਖਾਣੇ ਤੂੰ? ਸਾਲਾ ਪਹਾੜੀ ਬੱਕਰਾ ਜਿਹਾ ਕਰਦਾ ਕੀ ਆ?
ਠੰਡੇ 'ਚ ਹੀ ਭਲਾ ਤੇਰਾ।
ਓ ਵੈਲੀ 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 ਮੈਨੂੰ ਆਖਦੇ ਨੇ ਸਾਰੇ, ਅੱਖਾਂ ਸ਼ਾਸਤਰ।
ਗੁੱਲੀ ਟੱਲੇ ਵਾਲੀ ਗੁੱਲੀ ਵੱਡੀ ਸੋਹਣੀ ਇਸ ਨਾਲੋਂ। ਤੇਰੇ ਜਿੱਡੀ ਦਾ ਮੈਂ ਠੰਡੇ ਦੀ ਬੋਤਲ ਪੀ ਜਾਂਦਾ, ਉਹ ਵੀ ਕੱਲਾ।
ਤੇ ਅੱਜ ਹੈਗਾ ਮੇਰੀ ਵਾਈਫ ਦਾ ਬਰਥਡੇ। ਇਹ ਟਾਈਮ ਦੇਖ ਲਓ, 11:58 ਹੋ ਗਏ।
ਜਾਣ ਕੇ ਲੰਮੇ ਪਈ ਆ, ਅੱਖਾਂ ਬੰਦ ਕਰਕੇ ਪਈ ਆ। ਮਰ ਜਾਣੀ ਆ, ਤੂੰ ਤਾਂ ਦੇਖ ਹੀ ਨਹੀਂ ਰਹੀ ਮੈਨੂੰ। ਸੂਟ ਤੈਨੂੰ ਕਾਲਾ ਹੀ ਸਹੀ ਆ। ਵੀਰੇ ਰੁਮਾਲ ਦਾ ਚਿੱਟਾ ਲੱਗਦਾ ਹਲੇ ਭਾਬੀ ਨਾਲੋਂ। ਰੁਮਾਲ ਤੇ ਬੰਨਿਆ ਹੀ ਆ, ਇਹਨੂੰ ਕਿਤੇ ਦੂਰ ਛੱਡ ਆਓ। ਰਾਤ ਦੇ ਠੀਕ 12 ਵਜੇ ਭੂਤਨੀ ਜਾਗ ਗਈ। ਲਾਈਟਾਂ ਤਾਂ ਜਗਾ ਲਾ, ਮਸਾਂ ਦਿਸਦੀ ਨਹੀਂ।
ਮਸ਼ਹੂਰ ਤਾਂ ਹਰ ਕੋਈ ਹੋ ਜਾਂਦਾ ਏ, ਵਿਰਲੇ ਨੂੰ
ਬਾਈ ਲੋਕਾਂ ਦਾ ਕੰਮ ਆ ਗਾਲਾਂ ਕੱਢਣਾ, ਮੈਂ ਵੀ ਲੋਕਾਂ ਨਾਲ ਹੀ ਆ। ਅੱਜ ਚੋਰੀਆਂ ਕਰਨ ਨਹੀਂ ਜਾਣਾ ਤੁਸੀਂ?
ਮਹਾਨ ਕਹਿੰਦੇ, ਜੋ ਜਵਾਨੀ ਵਿੱਚ ਸ਼ਹੀਦ ਹੁੰਦੇ ਨੇ ਸਦੀਆਂ।
ਵਿਹੜੇ ਵਾਲੇ ਆ ਭੋਰ ਲੱਗੇ, ਸੱਜੇ ਖੱਬੇ ਨਹੀਂ ਦੇਖਦੇ। ਮਹਾਨ ਨੂੰ ਸਾਲਿਓ ਭਗਤ ਸਿੰਘ ਜੰਮਿਆ ਤੁਸੀਂ, ਪਰ ਤੇਰੀ ਤਾਂ ਡੈਥ ਹੋ ਗਈ ਸੀ ਭਰਾਵਾ।
ਖੂਹ ਵੇਖਣਾ ਤੇ ਜੱਟਾਂ ਦੀਆਂ ਜੇਬਾਂ ਵੇਖ ਲਈ, ਕਿਤੋਂ ਕਰਨੀਆਂ
ਮੈਡਮ ਜੀ ਚੀਮਾ ਵੀ ਫੇਲ ਕਰਤਾ ਤੁਸੀਂ। Ma'am please next song Cheema ਬਾਈ ਦੇ ਨਾਲ ਡਿਊਟ।
ਆਰਡਰ ਪੰਜੇਬਾਂ ਵੇਖ ਲਈ, ਪੈਰ ਜਿਨ੍ਹਾਂ ਤੇ ਰੱਖੇਂਗੀ।
ਆਉਣ ਵਾਲੀ ਜਸਵਿੰਦਰ ਬਰਾੜ ਆ ਮੈਡਮ। ਚੀਮਾ ਐਕਸ।
ਗਲੀਆਂ ਭੀੜੀਆਂ ਨੇ ਪਰ ਯਾਰਾਂ ਦੇ ਦਿਲ ਵੱਡੇ।
ਮੱਝ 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 ਮੱਝ। ਪੂਰਾ ਫੋਕੀ ਹਵਾ ਦਿਖਾਉਂਦੀ ਪਈ ਆ। ਭੀੜੀ ਗਲੀ ਵਿੱਚ ਨਹੀਂ ਲੰਘ ਸਕਦੀ ਇਹ ਟਰੱਕ। ਪੂਜਾ ਚੌਥਾ ਘਰ ਵਾਲਾ ਲੱਭਦੀ ਸੀ। ਤਿੰਨ ਲੱਭ ਲਏ, ਹੁਣ ਚੌਥਾ ਲੱਭਦੀ ਸੀ। ਪੂਜਾ ਨੇ ਕੀ ਕਰਨਾ ਸੀ ਭਰਾਵਾ, ਚੌਥਾ ਲੱਭਦੀ ਸੀ।
ਕਿਊਟ ਬੜੇ ਜਦ ਡਿੰਪਲ ਪੈਂਦੇ ਗੱਲਾਂ ਵਿੱਚ ਬੜਾ ਦੇ
ਕਿਵੇਂ ਹਲਕ ਰਹੀ ਆ ਜਿਵੇਂ ਕੇਕ ਨੂੰ ਕਦੇ ਦੇਖਿਆ ਨਾ ਹੋਵੇ। ਮੈਂ ਗਾਲ ਨਹੀਂ ਕੱਢਦਾ, ਫੇਰ ਜਾਣਬੁੱਝ ਮਜਬੂਰ ਕਰਦੇ ਆ।
ਸੋਹਣਾ ਜਾ ਹੁੰਦਾ ਏ ਮਾਨ ਜੀ ਤੁਹਾਡੀਆਂ ਗੱਲਾਂ ਵਿੱਚ।
ਕੇਕ ਮਸਾਂ ਹੀ ਮਿਲਿਆ ਲੱਗਦਾ ਕੁੜੀ ਨੂੰ। ਅੱਜ ਤੋਂ ਬਾਅਦ ਕੇਕ ਨਹੀਂ ਖਾਣਾ ਆਪਾਂ।
ਕਹਿੰਦੀ ਹੱਸਦੇ ਲੱਗਦੇ ਕਿਊਟ ਬੜੇ ਜਦ।
ਧੰਨ ਜਿਗਰਾ ਇਹ ਬੰਦੇ ਦਾ ਭਰਾਵਾ। ਇਹਨੂੰ ਕੇਕ ਕੋਲੇ 'ਚ ਪਾ ਕੇ ਦੇ ਦਿਓ, ਹਲਕੀ ਫਿਰਦੀ ਆ ਕਿਵੇਂ। ਸਾਡੇ ਨਾਨਕਿਆਂ ਦੀ ਮੱਝ ਇਵੇਂ ਜੰਗਲੀ ਕਰਦੀ ਰਹਿੰਦੀ ਆ।
ਅਟੈਂਸ਼ਨ ਤੇਰੀ ਪਾਉਣ ਨੂੰ ਅੱਖੀਆਂ ਵਿੱਚ ਪਾਵਾਂ ਕਜਲਾ।
ਹਟੀ ਨਾ ਜਦੋਂ ਤੱਕ ਪਿਛਲੇ ਫੋਟੋ ਬੰਦੇ ਚਪੇੜਾਂ ਨਹੀਂ ਮਾਰਦੇ ਆ ਕੇ। ਸੈਡ ਸੌਂਗ ਆ ਭੈਣੇ, ਤੂੰ ਕੀ ਕਰਤਾ ਇਹਦਾ? ਰਾਵਣ ਭਾਵੇਂ ਲੱਖ ਮਾੜਾ ਸੀ, ਉਹਨੇ ਇਹੋ ਜਿਹੇ ਸਿੰਗਰ ਨਹੀਂ ਬੁਲਾਏ।
ਅਟੈਂਸ਼ਨ ਤੇਰੀ ਪਾਉਣ ਨੂੰ ਅੱਖੀਆਂ
ਜਸਵਿੰਦਰ ਬਰਾੜ 2.0। ਟੈਨਸ਼ਨ ਨਾ ਲਓ ਮਿੱਤਰੋ, ਸਿੱਧਰੀ ਆਏ। ਰੋੜੇ ਹੈ ਨਹੀਂ ਸੀ ਕਿਤੇ ਨੇੜੇ।
ਵਿੱਚ ਪਾਵਾਂ ਕਜਲਾ।
ਅੱਗੇ ਤੋਂ ਗਾਉਣ ਵਾਲਾ ਭੈਣੇ ਪਾਪ ਨਾ ਕਰੀਂ। ਸਸਤੀ ਨਿਮਰਤ ਖਹਿਰਾ। ਟੈਨਸ਼ਨ ਤਾਂ ਸਾਨੂੰ ਆ, ਪਤਾ ਨਹੀਂ ਸੈਡ ਸੌਂਗ ਆ ਕਿ ਰੋਮਾਂਟਿਕ। ਹਾਂਜੀ ਮਿੱਤਰੋ, ਇਹ ਹੀ ਅੱਜ ਦੀ ਵੀਡੀਓ। I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਏਗੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਇੱਕ ਵਧੀਆ ਜਿਹਾ comment ਕਰਕੇ ਜਰੂਰ ਦੱਸਿਓ ਤੁਹਾਨੂੰ ਕਿੱਦਾਂ ਲੱਗੀ ਵੀਡੀਓ। ਤੇ comment ਕਰਕੇ ਇਹ ਵੀ ਦੱਸਿਓ ਤੁਸੀਂ ਕਿਹੜੇ ਪਿੰਡ, ਕਿਹੜੇ ਸ਼ਹਿਰ ਤੋਂ ਵੀਡੀਓ ਦੇਖਦੇ ਹੋ ਤੇ comment ਵਿੱਚ ਹਾਈਪ ਦੀ ਆਪਸ਼ਨ ਜਰੂਰ ਹੋਣੀ ਹੈ ਤੇ ਉਹਨੂੰ ਹਾਈਪ ਜਰੂਰ ਦੇ ਦਿਓ ਤਾਂ ਜੋ ਚੈਨਲ ਗਰੋ ਹੋ ਸਕੇ। ਸੋ ਇਹੀ ਅੱਜ ਦੀ ਵੀਡੀਓ, ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। Thank you so much guys.